ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ।
ਭੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਜੀ, ਸਿਆਸਤ ਦੇ ਨਾਲ ਜੁੜਿਆ ਸਵਾਲ ਹੈ, ਗੱਲਬਾਤ ਇਦਾਂ ਹੈ ਕਿ ਵਰਿੰਦਰ ਜੀ, ਰਾਘਵ ਚੱਢਾ Aam Aadmi Party ਤੋਂ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਤੋਂ ਪਹਿਲਾਂ। ਉਹਨਾਂ ਦੇ ਵੱਲੋਂ ਇਸ ਪ੍ਰੈਸ ਵਾਰਤਾ ਦੇ ਵਿੱਚ ਕੀ ਮੁੱਦਾ ਚੁੱਕਿਆ ਗਿਆ ਵਾ?
ਭੁਪਿੰਦਰ ਜੀ, ਜਦੋਂ ਵੀ ਚੋਣਾਂ ਨੇੜੇ ਆਉਂਦੀਆਂ ਨੇ ਤੇ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਆਗੂ ਬੜੇ ਸਰਗਰਮ ਹੋਏ ਹੁੰਦੇ ਨੇ।
ਜੀ,
ਚੋਣਾਂ ਤੋਂ ਬਾਅਦ ਕਿਤੇ ਕੋਈ ਪ੍ਰੈਸ ਕਾਨਫਰੰਸ ਨਹੀਂ ਹੁੰਦੀ, ਕਿਤੇ ਨਜ਼ਰ ਨਹੀਂ ਆਉਂਦੇ, ਘੁੰਮਣ ਫਿਰਨ ਤੁਰ ਪੈਂਦੇ ਨੇ। ਤੇ ਉਸ ਤੋਂ ਬਾਅਦ 5 ਸਾਲ ਤੱਕ ਉਹ ਕੋਈ ਉਹਨਾਂ ਦੀ ਖਾਸ ਕੋਈ ਬੈਠਕ ਜਾਂ ਮੀਟਿੰਗ ਨਹੀਂ ਹੁੰਦੀ। ਜੇ ਹੁੰਦੀ ਹੈ ਤੇ ਸਮਝ ਲਓ ਕਿ ਉਹਨਾਂ ਦੇ ਆਪਣੇ ਸਿਆਸੀ ਮੁੱਦੇ ਹੁੰਦੇ ਆ, ਲੋਕ ਚੇਤੇ ਆਉਂਦੇ ਨੇ ਚੋਣਾਂ ਦੇ ਨੇੜੇ। ਤੇ ਸੁਭਾਵਕ ਹੈ, ਜਿਵੇਂ ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਆਗੂ ਬੜੇ ਸਰਗਰਮ ਹੋਏ ਹੁੰਦੇ ਨੇ। ਨਿੱਤ ਨਵੀਂ ਬਿਆਨਬਾਜ਼ੀ, ਨਿੱਤ ਨਵੀਂ ਟਿੱਪਣੀ, ਦੂਜੀਆਂ ਪਾਰਟੀਆਂ ਨੂੰ ਨੀਵਾਂ ਵਿਖਾਣਾ ਤੇ ਆਪਣੇ ਆਪ ਨੂੰ ਲੋਕ ਭਲਾਈ ਦਾ ਜਿਹੜਾ ਹੈ ਉਹ ਸਭ ਤੋਂ ਅੱਗੇ ਰੱਖਣਾ ਕਿ ਲੋਕ ਭਲਾਈ ਦੇ ਵਿੱਚ ਸਾਡੇ ਤੋਂ ਅੱਗੇ ਕੋਈ ਨਹੀਂ ਹੈ। ਸੋ ਪ੍ਰੈਸ ਕਾਨਫਰੰਸਾਂ ਦੇ ਜਿਹੜਾ ਤਰੀਕਾ ਹੈ, ਪ੍ਰੈਸ ਕਾਨਫਰੰਸਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਨਿੱਤ ਆਏ ਨਾ ਆਏ ਦਿਨ ਕਿਤੇ ਨਾ ਕਿਤੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਨਵੀਂ ਨਵੀਆਂ ਟਿੱਪਣੀਆਂ, ਸਟੇਟਮੈਂਟਾਂ ਸਾਹਮਣੇ ਆਉਂਦੀਆਂ ਨੇ। ਤੇ ਹੁਣ ਜਿਸ ਤਰੀਕੇ ਦੇ ਨਾਲ Aam Aadmi Party ਤੇ Congress ਵਿਚਾਲੇ ਸੀਟਾਂ ਦੀ ਵੰਡ ਨੂੰ ਲੈ ਕੇ ਜਿਹੜਾ ਉਹ ਮਾਮਲਾ ਬੜਾ ਭਖਿਆ ਹੋਇਆ।
ਜੀ
28 ਪਾਰਟੀਆਂ ਨੇ ਇੰਡੀਆ ਗੱਠਜੋੜ ਬਣਾਤਾ, ਜਿਹਦੇ 'ਚ ਦੋਵੇਂ ਪਾਰਟੀਆਂ ਵੀ ਸ਼ਾਮਲ ਨੇ ਹੁਣ ਗੱਲ ਇਹ ਹੈ ਕਿ Punjab ਦੇ ਵਿੱਚ ਜਿਵੇਂ ਕਿ ਮਾਹੌਲ ਬੜਾ ਸਰਗਰਮ ਹੈ, ਇੱਕ ਤੇ ਜਿਹੜੀ ਹੈ ਉਹ ਆਪਸ ਦੇ ਵਿੱਚ Congress ਵਾਲੇ ਜਿਹੜੇ ਆ ਆਪਸ ਦੇ ਵਿੱਚ ਇਹਨਾਂ ਦੇ ਕਿਤੇ ਨਾ ਕਿਤੇ ਤਾਲਮੇਲ ਜਾਂ ਕਿਤੇ ਨਾ ਕਿਤੇ ਵਿਚਾਰਾਂ ਦਾ ਜਿਹੜਾ ਉਹ ਫਰਕ ਨਜ਼ਰ ਆਉਂਦਾ ਹੈ।
ਜੀ।
ਨਵਜੋਤ ਸਿੰਘ ਸਿੱਧੂ ਧੜਾ ਹੋ ਗਿਆ ਤੇ ਬਾਕੀ ਦੇ ਜਿਹੜੇ Congress ਦੇ Punjab ਦੇ ਲੀਡਰ ਨੇ ਦੂਜੇ ਪਾਸੇ Congress ਦੇ ਲੀਡਰਾਂ ਦੀ Aam Aadmi Party ਨਾਲ ਕੋਈ ਬਣਦੀ ਨਜ਼ਰ ਨਹੀਂ ਆ ਰਹੀ, Punjab ਦੀ Congress ਪਾਰਟੀ, Punjab ਦੀ ਪਾਰਟੀ ਨਾਲ Aam Aadmi Party ਦੀ।
ਜੀ।
ਤੇ ਗੱਲ ਇਹ ਹੈ ਕਿ ਹੁਣ ਜਿਵੇਂ Congress ਪਾਰਟੀ ਦੇ ਆਗੂ Punjab 'ਚ ਕਹਿੰਦੇ ਨੇ ਤੇ ਅਸੀਂ ਵੀ ਸਾਰੀਆਂ ਸੀਟਾਂ ਦੀ ਅਸੀਂ ਚੋਣ ਲੜਾਂਗੇ, ਵੀ ਅਸੀਂ ਗੱਠਜੋੜ ਨਹੀਂ ਕਰਨਾ। ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ 18 ਜਨਵਰੀ ਨੂੰ ਜਿਹੜੀਆਂ ਮੇਅਰ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ
ਜੀ,
ਉਹਦੇ ਵਿੱਚ ਗੱਠਜੋੜ ਬੜਾ ਸੋਹਣਾ ਹੋ ਗਿਆ ਬੜਾ ਵਧੀਆ ਜੀ। ਉਸ ਤੋਂ ਪਹਿਲਾਂ ਜੇ ਆਪਾਂ ਗੱਲ ਦੱਸੀਏ, ਆਪਾਂ ਪਤਾ ਲੱਗਿਆ ਕਿ ਕਿਤੇ ਨਾ ਕਿਤੇ ਗੁਪਤ ਤੌਰ ਤੇ 14 ਤਰੀਕ ਨੂੰ ਵੀ ਆਪਣੇ ਕੇਜਰੀਵਾਲ ਨੇ, ਰਾਘਵ ਚੱਢਾ ਨੇ, ਜਿਹੜੇ ਮਲਕ ਅਰਜੁਨ ਖੜਗੇ ਆ, ਇਹਨਾਂ ਨੇ ਬੈਠਕ ਕੀਤੀ, ਇੱਕ ਦੂਜੇ ਨਾਲ ਵਿਚਾਰ ਵਟਾਂਦਰੇ ਵੀ ਕੀਤੇ ਸੀ। ਸੋ ਅੱਜ ਜਿਹੜੇ ਰਾਜ ਸਭਾ ਮੈਂਬਰ ਨੇ ਰਾਘਵ ਚੱਢਾ, ਸਿਰਕੱਢਵੇਂ ਆਗੂ ਨੇ Aam Aadmi Party ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਕਹਿੰਦੇ ਜੀ Aam Aadmi Party ਜਿਹੜੀ ਔਰ Congress ਪਾਰਟੀ ਜਿਹੜਾ ਜਿਹੜਾ ਗੱਠਜੋੜ ਹੈ ਉਹ ਸਿਰੇ ਚੜਾਵਾਂਗੇ। ਇੰਡੀਆ ਗੱਠਜੋੜ ਦਾ ਇਹ ਪਹਿਲਾ ਜਿਹੜਾ ਹੋਊਗਾ ਜਿੱਤ ਦਾ ਰਥ, ਇੰਡੀਆ ਗੱਠਜੋੜ ਦਾ ਜਿੱਤ ਦਾ ਰਥ ਜਿਹੜਾ ਉਹ ਚੰਡੀਗੜ੍ਹ ਤੋਂ ਸ਼ੁਰੂ ਹੋਊਗਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇਹ ਪਹਿਲੀ ਚੋਣ ਹੋਵੇਗੀ ਇੰਡੀਆ ਗੱਠਜੋੜ ਦੀ ਸੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਕਹਿੰਦੇ ਵੀ 18 ਜਨਵਰੀ ਨੂੰ ਜਿਹੜੀ ਮੇਅਰ ਦੀ ਚੋਣ ਹੋਣ ਵਾਲੀ ਹੈ, ਉਹਦੇ 'ਚ ਅਸੀਂ ਲੋਕ ਸਭਾ ਚੋਣਾਂ ਦੀ ਜਿਹੜੀ ਹੈ ਟੋਨ ਹੈ ਉਹ ਸੈੱਟ ਕਰਾਂਗੇ ਤੇ ਇੱਥੋਂ ਜਿਹੜੀ ਸਾਡੀ ਜਿੱਤ ਹੋਵੇਗੀ ਨਾ, ਉਹ ਸੈੱਟ ਕਰ ਦੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ 2024 'ਚ ਇਸ ਸਾਲ ਚੋਣਾਂ ਹੋਣ ਵਾਲੀਆਂ ਲੋਕ ਸਭਾ ਦੀਆਂ, ਉਹਦੇ 'ਚ ਇਹ ਮੇਅਰ ਦੀ ਚੋਣ ਹੈ ਜਿਹੜੇ ਕਾਫੀ ਕੁਝ ਦੱਸਦੇ ਵੀ ਇਹਦੇ ਤੇ ਸਾਰਾ ਨਿਰਭਰ ਹੋਊਗਾ। ਔਰ ਇਹ ਜਿਹੜੀ ਸਾਡੀ ਪਾਰਟੀ ਹੈ Aam Aadmi Party, ਉਹਨਾਂ ਨੇ ਜੋ ਕਿਹਾ ਔਰ Aam Aadmi Party ਤੇ Congress ਜਿਹੜੀ ਹੈ ਇਹ 1 ਤੇ 1 2 ਨਹੀਂ, ਇਹ 1 ਤੇ 1 11 ਨੇ ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਬੜਾ ਜੋਸ਼ੋ ਖਰੋਸ਼ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਵੈਸੇ ਤਾਂ ਮੈਂ ਪਹਿਲਾਂ ਹੀ ਦੱਸਿਆ ਸੀਗਾ ਕਿ ਗੱਠਜੋੜ ਜਿਹੜਾ ਉਹ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ ਕਾਫੀ ਕਾਮਯਾਬ ਨਜ਼ਰ ਆ ਰਿਹਾ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਡਿਸਾਈਡ ਕਰ ਲਿਆ ਵੀ ਕਿਹੜਾ ਬੰਦਾ ਮੇਅਰ ਹੋਊਗਾ, ਕਿਹੜਾ ਸੀਨੀਅਰ ਡਿਪਟੀ ਮੇਅਰ ਤੇ ਕਿਹੜਾ ਜਿਹੜਾ ਹੈਗਾ ਉਹ ਡਿਪਟੀ ਮੇਅਰ ਹੋਊਗਾ ਸੋ ਇਸ ਤਰੀਕੇ ਦੇ ਨਾਲ ਜੋ ਹੈ ਗੱਲਬਾਤ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਮਜੀਠੀਆ ਹੋਰਾਂ ਦੀ ਅੱਜ ਪੇਸ਼ੀ ਸੀ। ਮਜੀਠੀਆ ਹੋਰੀ ਵੀ ਅੱਜ ਮੀਡੀਆ ਸਾਹਮਣੇ ਪੇਸ਼ ਹੋਏ। ਉਹਨਾਂ ਨੇ ਤੇ ਗੱਠਜੋੜ ਨੂੰ ਲੈ ਕੇ ਸਾਫ਼-ਸਾਫ਼ ਕਹਿ ਦਿੱਤਾ ਕਿ ਜਿਹੜੀ Punjab ਦੇ ਵਿੱਚ Aam Aadmi Party ਦੀ ਸਰਕਾਰ ਹੈ, ਪਰ Congress ਪਾਰਟੀ ਵੀ ਗੱਠਜੋੜ ਨੂੰ ਲੈ ਕੇ, ਸੀਟਾਂ ਸਾਂਝੀਆਂ ਕਰਨ ਨੂੰ ਲੈ ਕੇ ਰੂਲਿੰਗ ਪਾਰਟੀ ਵੀ ਬਣ ਗਈ ਹੈ, ਕਿਉਂਕਿ ਸਰਕਾਰ ਦੇ ਨਾਲ ਆ ਖੜੀ ਹੋਈ ਆ, ਵਿਰੋਧੀ ਧਿਰ ਤੇ ਰਹੀ ਨਹੀਂ ਕਹਿੰਦੇ ਹੁਣ।
ਜੀ ਬਿਲਕੁਲ।
ਹੁਣ ਤੇ ਉਹਨਾਂ ਦੇ ਨਾਲ ਹੀ ਜਿਹੜੀ ਆ ਪਾਰਟੀ ਬਣ ਗਈ ਹੈ। ਹੁਣ ਕਿਤੇ ਨਾ ਕਿਤੇ ਜਿਸ ਢੰਗ ਨਾਲ ਉਹਨਾਂ ਨੇ ਤੰਜ ਕੱਸੇ ਨੇ, ਗੱਲਾਂ ਬਾਤਾਂ ਦੱਸੀਆਂ ਕਿ ਭਾਈ ਹੁਣ ਤੇ ਮਫਲਰ ਜਿਹੜਾ ਸੀ ਕੇਜਰੀਵਾਲ ਹੋਣਾਂ ਦੇ ਗਲ 'ਚ, ਉਹਨਾਂ ਨੇ ਲਾਹ ਕੇ ਤੇ ਮੱਲਿਕਾਰਜੁਨ ਖੜਗੇ ਦੇ ਗਲ 'ਚ ਪਾ ਦਿੱਤਾ ਹੈ ਹੋਰ ਗੱਲ ਇਹ ਹੈ ਕਿ ਭਗਵੰਤ ਮਾਨ ਹੋਣਾ ਤੇ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਭਾਈ ਭਗਵੰਤ ਮਾਨ ਹੁਣੀ ਜਿਸ ਢੰਗ ਨਾਲ ਚੰਡੀਗੜ੍ਹ ਦੇ ਵਿੱਚ ਦੋਵੇਂ ਪਾਰਟੀਆਂ ਨੇ ਇੱਕ ਦੂਜੇ ਨਾਲ ਜੱਫੀਆਂ ਪਾ ਲਈਆਂ ਨੇ, ਕੀ ਭਗਵੰਤ ਮਾਨ ਹੋਰੀ ਆਪਣੀ ਵਾਸ਼ਿੰਗ ਮਸ਼ੀਨ ਚੋਂ ਧਰਮਸੋਤ ਹੋਰਾਂ ਨੂੰ, ਆਸ਼ੂ ਨੂੰ, ਖਹਿਰਾ ਵਰਗੇ ਆਗੂਆਂ ਨੂੰ ਕੱਢ ਦੇਣਗੇ?
ਜੀ ਜੀ।
ਇਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਮਜੀਠੀਆ ਹੋਰਾਂ ਨੇ ਕੀਤੀਆਂ ਨੇ।
ਗੱਲ ਤਾਂ ਸਹੀ ਹੈ ਵਰਿੰਦਰ ਜੀ, ਇੱਥੇ ਜ਼ਰੂਰ ਮੈਂ ਵੀ ਕਹਿਣਾ ਚਾਹੂੰਗਾ ਕਿ ਇੱਕ ਪਾਸੇ ਤਾਂ Congress ਪਾਰਟੀ ਧਰਨੇ ਦੇ ਰਹੀ ਆ ਮੌਜੂਦਾ ਸਰਕਾਰ ਦੇ ਖਿਲਾਫ। ਆਪਾਂ ਕਈ ਵਾਰ ਇਹ ਵੀ ਦੇਖਿਆ ਵਾ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਭਗਵੰਤ ਮਾਨ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਜਾਂਦੀਆਂ ਨੇ, ਇਹਨਾਂ ਦਾ ਵਿਧਾਨ ਸਭਾ ਦੇ ਵਿੱਚ ਵੀ ਤਕਰਾਰ ਆਪਾਂ ਹੁੰਦੀ ਕਈ ਵਾਰ ਦੇਖੀ ਆ। ਕੀ ਲੱਗਦਾ ਵੀ ਇਹ ਜਿਹੜਾ ਗਠਬੰਧਨ ਆ ਜਿਹੜਾ ਇੰਡੀਆ Punjab ਦੇ ਵਿੱਚ ਵਧੀਆ ਚੱਲ ਪਾਵੇਗਾ ਜਾਂ ਨਹੀਂ?
ਦੇਖੋ ਜੀ, ਚੱਲੇਗਾ ਤਾਂ ਤਾਂ ਜੇ ਹੋਵੇਗਾ ਤੇ ਹੁਣ ਜਿਸ ਢੰਗ ਨਾਲ ਰੇੜਕਾ ਫਸਿਆ ਹੋਇਆ ਹੈ, Punjab ਦੀ ਲੀਡਰਸ਼ਿਪ Congress ਦੀ ਚਾਹੁੰਦੀ ਨਹੀਂ ਹੈਗੀ ਇਹ ਗੱਠਜੋੜ ਹੋਵੇ।
ਜੀ। ਜੀ।
ਉਹ ਆਪਣੇ ਆਪ 'ਚ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ, ਕਹਿੰਦੇ ਸਾਨੂੰ ਪੂਰਾ ਵਿਸ਼ਵਾਸ ਹੈ ਆਪਣੇ ਆਪ ਦੇ ਉੱਤੇ, ਸਾਨੂੰ ਪਤਾ ਹੈ ਲੋਕ ਸਾਡੇ ਨਾਲ ਹੈ ਤੇ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਸੀਟਾਂ ਉਹਦੇ 'ਚ ਵੱਧ ਤੋਂ ਵੱਧ ਸੀਟਾਂ ਸਾਡੀ ਝੋਲੀ ਪੈਣੀਆਂ ਨੇ, ਅਸੀਂ ਲੈ ਕੇ ਜਾਵਾਂਗੇ।
ਜੀ ਜੀ
Aam Aadmi Party ਨਾਲ ਜੇ ਗੱਠਜੋੜ ਹੋਵੇਗਾ ਤੇ ਹੋ ਸਕਦਾ ਸਾਨੂੰ ਲੈ ਡੁੱਬੇ।
ਜੀ
ਇਹ ਇਦਾਂ ਦੇ ਜਿਹੜੇ ਉਹਨਾਂ ਦੇ ਮਨ 'ਚ ਵਿਚਾਰ ਹੈਗੇ ਆ। ਪਰ ਗੱਲ ਇਹ ਹੈ ਕਿ ਲੋਕਾਂ ਨੇ ਦੇਖਣਾ ਕਿ ਕਿਹੜੀ ਪਾਰਟੀ ਨੇ ਸਾਨੂੰ ਫਾਇਦਾ ਪਹੁੰਚਾਇਆ, ਕਿਹੜੀ ਪਾਰਟੀ ਦੇ ਕਰਕੇ ਦੇਸ਼ ਦਾ ਜਾਂ Punjab ਦਾ ਸਾਡੇ ਦਾ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ।
ਜੀ ਭਲਾ ਹੋਇਆ ਜੀ।
ਲੋਕਾਂ ਨੂੰ ਸਭ ਕੁਝ ਪਤਾ ਹੈ। ਹੁਣ ਜਿਸ ਤਰੀਕੇ ਦੇ ਨਾਲ ਗੱਲਾਂ ਚੱਲ ਰਹੀਆਂ ਨੇ, ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ, ਇੱਕ ਦੂਜੇ ਤੇ ਦੋਸ਼ ਲੱਗ ਰਹੇ ਨੇ, ਅਕਾਲੀ ਦਲ ਵਾਲੇ ਵੀ, ਦੂਸਰੀਆਂ ਪਾਰਟੀਆਂ ਵੀ ਇੱਕ ਦੂਜੇ ਤੇ ਜੋ ਜਿਸ ਢੰਗ ਨਾਲ ਗੱਲਾਂ ਬਾਤਾਂ ਕਰ ਰਹੀਆਂ ਨੇ ਕਿ ਭਾਈ ਜਿਸ ਵੇਲੇ 2022 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਉਸ ਵੇਲੇ ਮੁੱਦਿਆਂ ਨੂੰ ਚੁੱਕ ਕੇ ਭਈ ਅਸੀਂ ਬਦਲਾਵ ਲਿਆ ਦਾਂਗੇ, ਬਦਲਾਵ ਲਿਆ ਕੇ ਲੋਕਾਂ ਦਾ ਭਲਾ ਕਰ ਦਾਂਗੇ, ਵੀ ਦੇਖ ਲਓ ਕਹਿੰਦੇ ਤੁਸੀਂ ਕੀ ਬਦਲਾਵ ਆਏ ਨੇ ਇਹਦੇ ਵਿੱਚ, ਇੱਥੇ ਤੇ ਕਾਨੂੰਨ ਵਿਵਸਥਾ ਹੀ ਨਹੀਂ ਹੈਗੀ। Congress ਈਵਨ ਕਿ ਜਿਹੜੇ ਜਿਹਦੇ ਗੱਠਜੋੜ ਵਾਲੀ ਪਾਰਟੀ ਹੈਗੀ ਹੈ ਚੰਡੀਗੜ੍ਹ 'ਚ, Congress ਵਾਲੇ ਵੀ, ਵਿਰੋਧੀ ਧਿਰ ਵਾਲੇ ਵੀ, ਉਹ Punjab ਦੀ ਲੀਡਰਸ਼ਿਪ ਤੇ ਇਹੀ ਕਹਿ ਰਹੀ ਹੈ, ਦੋਸ਼ ਉਹ ਵੀ ਲਾ ਰਹੀ। ਅੱਜ ਵੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਅੱਜ ਧਰਨਾ ਪ੍ਰਦਰਸ਼ਨ ਦੀ ਗੱਲ ਕੀਤੀ ਜਾ ਰਹੀ ਸੀਗੀ ਉੱਥੇ ਕੁਰਾਲੀ ਦੇ ਲਾਗੇ ਰਾਜਾ ਵੜਿੰਗ ਵੱਲੋਂ।
ਜੀ
ਅਮਨ ਵਿਵਸਥਾ, ਕਾਨੂੰਨ ਵਿਵਸਥਾ ਹੈ ਨਹੀਂ ਸਰਕਾਰ ਦੇ ਵਿੱਚ, ਸਰਕਾਰ ਦੇ ਇਸ ਰਾਜ ਦੇ ਵਿੱਚ।
ਹੂੰ
ਸੋ ਗੱਲ ਇਹ ਹੈ ਭੁਪਿੰਦਰ ਜੀ, ਇੱਕ ਚੀਜ਼ ਮੈਂ ਜ਼ਰੂਰ ਕਹਾਂਗਾ ਕਿ ਇਹਦੇ ਵਿੱਚ ਜੋ ਪਾਰਟੀਆਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਨੇ, ਇਹ ਨਵੀਂ ਗੱਲ ਨਹੀਂ ਹੈ ਕਿ ਅੱਜ ਹੀ ਦੋਸ਼ ਲਾਉਣ ਲੱਗੀਆਂ ਨੇ।
ਹੂੰ ਜੀ।
ਪਹਿਲਾਂ ਵੀ ਜਦੋਂ ਚੋਣਾਂ ਹੁੰਦੀਆਂ ਨੇ, ਚਾਹੇ ਵਿਧਾਨ ਸਭਾ ਦੀਆਂ ਹੁੰਦੀਆਂ ਨੇ, ਚਾਹੇ ਲੋਕ ਸਭਾ ਦੀਆਂ ਹੁੰਦੀਆਂ ਨੇ, ਚਾਹੇ ਨਗਰ ਨਿਗਮ ਦੀਆਂ ਹੁੰਦੀਆਂ ਨੇ, ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਕੀਤੇ ਕੰਮਾਂ ਤੇ ਸੁਆਹੀ ਪਾਉਂਦੀਆਂ ਨੇ।
ਜੀ ਜੀ।
ਉਹ ਕਦੀ ਵੀ ਪ੍ਰਸ਼ੰਸਾ ਬਹੁਤ ਘੱਟ ਹੀ ਕਰਦੀਆਂ ਨੇ ਵੀ ਇਹ ਕੰਮ ਚੱਜ ਦਾ ਹੋਇਆ। ਤੇ ਕਿਤੇ ਨਾ ਕਿਤੇ ਚਾਹੇ ਕਿਸੇ ਪਾਰਟੀ ਨੇ, ਸੱਤਾਧਾਰੀ ਪਾਰਟੀ ਨੇ ਚੰਗਾ ਕੰਮ ਵੀ ਕੀਤਾ ਹੋਵੇ ਤੇ ਓਪੋਜੀਸ਼ਨ ਵਾਲੇ ਕਹਿੰਦੇ ਮਾੜਾ ਹੀ ਕੀਤਾ ਹੈ।
ਹੂੰ ਜੀ।
ਦੇਖੋ, ਤਰੱਕੀ ਯਾਫਤਾ ਮੁਲਕਾਂ ਦੇ ਵਿੱਚ ਕੀ ਹੈ ਕਿ ਅਗਰ ਕੋਈ ਚੰਗੇ ਮੁਲਕ ਜਿਹੜੇ ਨੇ, ਸਾਡਾ ਮੁਲਕ ਬਹੁਤ ਵਧੀਆ ਮੁਲਕ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਸਾਡਾ ਜਿਹੜਾ ਦੇਸ਼ ਭਾਰਤ ਹੈ ਸੋਨੇ ਦੀ ਚਿੜੀ ਨਹੀਂ, ਮੈਂ ਤੇ ਇਹਨੂੰ ਸੋਨੇ ਦਾ ਹਾਥੀ ਕਹੂੰਗਾ ਕਿ ਸਾਡਾ ਦੇਸ਼ ਸੋਨੇ ਦਾ ਹਾਥੀ ਹੈ ਪਰ ਚੱਕਰ ਕੀ ਹੈ ਕਿ ਜਿਹੜੇ ਸਾਡੇ ਦੇਸ਼ ਦੇ ਸਿਆਸਤਦਾਨ ਨੇ, ਇਹਨਾਂ ਨੇ ਇਸ ਸਾਡੇ ਦੇਸ਼ ਦਾ ਹਾਲ ਕੀ ਕੀਤਾ।
ਜੀ। ਜੀ।
ਇਹ ਲੋਕਾਂ ਨੂੰ, ਲੋਕ ਜਿਹੜੇ ਨੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਸ ਵੇਲੇ ਜੋ ਸਾਡੇ ਦੇਸ਼ ਦਾ, ਸਾਡੇ ਪਿਆਰੇ ਭਾਰਤ ਦਾ, ਸਾਡੇ ਸੋਹਣੇ Punjab ਦਾ ਕੀ ਹਾਲ ਕੀਤਾ ਸਿਆਸਤਦਾਨ ਨੇ। ਇਹ ਅੱਜ ਨਵਾਂ ਤਾਂ ਨਹੀਂ ਹੋਇਆ ਪਹਿਲਾਂ ਵੀ ਤੁਸੀਂ ਦੇਖ ਲਓ ਕਿ ਪੁਰਾਣੀਆਂ ਸਰਕਾਰਾਂ ਨੇ ਵੀ ਜੋ ਕੁਝ ਕੀਤਾ ਹੈ ਤੇ ਅੱਜ ਵੀ ਜੋ ਕੁਝ ਹੋ ਰਿਹਾ ਹੈ ਉਹ ਕਿਤੇ ਨਾ ਕਿਤੇ ਬਹੁਤ ਵੱਡੀ ਢਾਹ ਸਾਡੀ ਪੰਜਾਬੀਅਤ ਨੂੰ, ਸਾਡੇ Punjab ਨੂੰ ਲੱਗੀ ਹੈ ਸਿਆਸੀ ਪਾਰਟੀਆਂ ਜਿਹੜੀ ਤਰੱਕੀ ਯਾਫਤਾ ਮੁਲਕ ਹੁੰਦੇ ਨੇ ਜੀ, ਉੱਥੇ ਮੈਂ ਪਹਿਲਾਂ ਵੀ ਗੱਲ ਕੀਤੀ, ਉਹ ਸਾਇੰਸ ਦੇ, ਟੈਕਨੋਲੋਜੀ ਦੇ, ਵਾਤਾਵਰਣ ਦੇ ਮੁੱਦੇ ਹੁੰਦੇ ਨੇ, ਤਰੱਕੀ ਦੇ ਮੁੱਦੇ ਹੁੰਦੇ ਨੇ, ਠੀਕ ਹੈ ਜੀ, ਇੰਪਲੋਇਮੈਂਟ ਦੇ ਮੁੱਦੇ ਹੁੰਦੇ ਨੇ, ਨਿੱਕੇ ਨਿੱਕੇ ਹੋਰ ਮੁੱਦੇ ਹੁੰਦੇ ਨੇ ਜਿਹੜੇ ਚੁੱਕੇ ਜਾਂਦੇ ਨੇ ਵੀ ਆਪਾਂ ਇਹ ਕਿਸ ਢੰਗ ਨਾਲ ਆਪਣੇ ਲੋਕਾਂ ਨੂੰ ਤਰੱਕੀ ਕਰਵਾਈਏ।
ਜੀ। ਜੀ, ਜੀ। ਨੌਕਰੀ ਦੇ ਮੁੱਦੇ ਹੁੰਦੇ,
ਇੱਥੇ ਮੁੱਦੇ ਚੁੱਕੇ ਜਾਂਦੇ ਨੇ, ਐਸੀ ਗੱਲ ਨਹੀਂ ਵੀ ਨਹੀਂ ਮੁੱਦੇ ਚੁੱਕਦੇ ਓਪੋਜੀਸ਼ਨ ਵਾਲੇ ਜਾਂ ਦੂਸਰੀਆਂ ਸਿਆਸੀ ਪਾਰਟੀਆਂ ਨਹੀਂ ਮੁੱਦੇ ਚੁੱਕਦੀਆਂ, ਪਰ ਉਹਨਾਂ ਦੇ ਵਿੱਚ, ਉਹਨਾਂ ਮੁੱਦਿਆਂ ਦੇ ਵਿੱਚ ਕਿਤੇ ਨਾ ਕਿਤੇ ਉਹ ਸਿਆਸਤ ਦੇ ਕਾਰਨ ਹੁੰਦੇ ਨੇ। ਬੇਸਿਕ ਰੀਜ਼ਨ ਸਿਆਸਤ ਦੇ ਹੁੰਦੇ, ਬੇਸਿਕ ਕਾਰਨ ਉਹਨਾਂ ਦੇ ਕੁਰਸੀ ਦੇ ਹੁੰਦੇ ਨੇ, ਉਹ ਤਾਂ ਕਰਕੇ ਮੁੱਦੇ ਚੁੱਕਦੇ ਨੇ। ਪਰ ਜਦੋਂ ਉਹਨਾਂ ਦੀ ਸਰਕਾਰ ਆਉਂਦੀ ਹੈ ਫਿਰ ਵੀ ਮੁੱਦੇ ਉਦਾਂ ਦੇ ਉਦਾਂ ਹੀ ਰਹਿੰਦੇ ਨੇ, ਭਲਾਈ ਫੇਰ ਵੀ ਨਹੀਂ ਹੁੰਦੀ, ਉਹ ਮੁੱਦਿਆਂ ਦੇ ਹੱਲ ਫੇਰ ਵੀ ਨਹੀਂ ਹੁੰਦੇ। ਸੋ ਇਸ ਵੇਲੇ ਜੋ ਸਾਡੀ ਚੀਜ਼ ਜ਼ਿਆਦਾ ਕਰਕੇ ਜਿਹੜੇ ਸਿਆਸਤਦਾਨ ਨੇ ਨਾ, ਉਹਨਾਂ ਦੀ ਜਿਹੜੀ ਸੋਚ ਹੈ ਉਹ ਕੁਰਸੀ ਦੇ ਆਲੇ ਦੁਆਲੇ ਹੀ ਹੁੰਦੀ ਹੈ, ਉਹ ਕਿਸੇ ਵੀ ਪੱਧਰ ਤੱਕ ਜਾ ਸਕਦੇ ਨੇ। ਜੀ, ਕਹਿਣਾ ਚਾਹੁੰਦੇ ਸੀ ਤੁਸੀਂ ਮੈਨੂੰ ਲੱਗਦਾ ਕੁਝ?
ਮੈਂ ਗੱਲ ਕਹਿਣਾ ਚਾਹੁੰਦਾ ਸੀ, ਤੁਸੀਂ ਅਕਸਰ ਕਹਿੰਦੇ ਹੁੰਦੇ ਹੋ ਨਾ ਕਿ ਵੀ ਸਿਆਣੇ ਦਾ ਕਿਹਾ ਸਿਰ ਮੱਥੇ ਪਨਾਲਾ, ਉੱਥੇ ਵੀ ਪਾਰਟੀ ਜਿਹੜੀ ਮਰਜ਼ੀ ਆ ਜਾਵੇ, ਮਤਲਬ ਕੰਮ ਉਵੇਂ ਦੇ ਉਵੇਂ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਤਿਉਂ ਦੀਆਂ ਤਿਉਂ ਹੀ ਰਹਿੰਦੀਆਂ ਨੇ।
ਬਿਲਕੁਲ ਜੀ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਲੋਕਾਂ ਨੂੰ ਲਾਲਚ ਦਿੱਤਾ ਜਾਂਦਾ ਹੈ ਕਿ ਭਾਈ ਤੁਹਾਨੂੰ ਇਹ ਫਾਇਦੇ ਦਾਂਗੇ, ਤੁਹਾਨੂੰ ਇਹ ਚੀਜ਼ ਫ੍ਰੀ ਮਿਲ ਜੂਗੀ, ਤੁਹਾਨੂੰ ਇੰਨੀ ਅਮਾਉਂਟ ਫ੍ਰੀ ਮਿਲ ਜੂਗੀ, ਇਸ ਵਰਗ ਨੂੰ ਮਿਲ ਜੂਗੀ।
ਜੀ, ਜੀ,
ਪਰ ਸਰਕਾਰਾਂ ਇਸ ਕੰਮ ਦੇ ਲਈ ਮੈਂ ਕਹਿੰਦਾ ਟੋਟਲੀ ਫੇਲ ਹੋਈਆਂ ਨੇ ਕਿ ਇਹੋ ਜਿਹਾ ਮਾਹੌਲ ਸਿਰਜਣ ਦੇ ਵਿੱਚ ਕਿ ਲੋਕ ਆਟੋਮੈਟਿਕਲੀ ਜਿਹੜੇ ਉਹਨਾਂ ਕੋਲ ਇੰਪਲੋਇਮੈਂਟ ਹੋਵੇ, ਠੀਕ ਹੈ, ਸੈਲਫ ਇੰਪਲੋਇਡ ਹੋ ਸਕਣ। ਉਹਨਾਂ ਨੂੰ ਲੋੜ ਹੀ ਨਹੀਂ ਸਰਕਾਰੀ ਨੌਕਰੀਆਂ ਵੱਲ ਝਾਕਣ ਦੀ। ਜਦੋਂ ਸੈਲਫ ਇੰਪਲੋਇਡ ਹੋ ਗਏ, ਉਹ ਕਹਿੰਦੇ ਵੀ ਸਾਨੂੰ ਉਹ ਇਹੋ ਜਿਹਾ ਮਾਹੌਲ ਹੋਵੇ ਜਿਹਦੇ 'ਚ ਲੋਕਾਂ ਨੂੰ ਸਰਕਾਰੀ ਨੌਕਰੀਆਂ ਨਾਲੋਂ ਵੀ ਜ਼ਿਆਦਾ ਮੁਨਾਫਾ ਕਾਰੋਬਾਰ ਦੇ ਵਿੱਚ ਹੋਵੇ। ਜਿਹੜੀ ਸੋਚ ਹੋਣੀ ਚਾਹੀਦੀ ਹੈ ਨੌਜਵਾਨਾਂ ਦੀ, ਉਹ ਨੌਕਰੀ ਲੈਣ 'ਚ ਨਹੀਂ ਹੋਣੀ ਚਾਹੀਦੀ। ਨੌਜਵਾਨਾਂ ਦੀ ਸੋਚ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਕਿੱਦਾਂ ਇੱਕ ਐਂਟਰਪ੍ਰੈਨਿਓਰ ਬਣਨਾ ਹੈਗਾ, ਕਿਸ ਤਰੀਕੇ ਦੇ ਨਾਲ ਅਸੀਂ ਨੌਕਰੀਆਂ ਪੈਦਾ ਕਰਕੇ ਦੂਜੇ ਨੌਜਵਾਨਾਂ ਨੂੰ ਆਪਣੇ ਕੋਲ, ਦੂਜੇ ਲੋਕਾਂ ਨੂੰ ਨੌਕਰੀਆਂ ਦੇਣੀਆਂ ਨੇ। ਇਹ ਇਕੱਲੇ ਇਕੱਲੇ ਅਗਰ ਨੌਜਵਾਨ ਦੀ ਸੋਚ ਹੋਊਗੀ ਤੇ ਦੇਖ ਲਓ ਕਿ ਸਾਡਾ ਦੇਸ਼ ਕਿੱਥੇ ਤੇ ਕਿੱਥੇ ਪਹੁੰਚ ਜਾਊਗਾ। ਪਰ ਸਾਡੀ ਜਿਹੜੀ ਸੋਚ ਹੈ, ਅੱਜ ਨੌਜਵਾਨ ਹੈ ਸਾਡਾ, ਉਸ ਨੂੰ ਇਹ ਸਿਆਸੀ ਕਾਰਨ ਹੀ ਨੇ, ਮੈਂ ਵੱਡੇ ਕਾਰਨ ਸਿਆਸੀ ਕਹਿੰਦਾ ਕਿ ਅੱਜ ਸਾਡਾ ਨੌਜਵਾਨ ਹੈ ਜਿਹੜਾ ਇੱਥੋਂ ਹਤਾਸ਼ ਹੋ ਕੇ, ਆਪਣੇ ਸਰਕਾਰਾਂ ਤੋਂ ਹਤਾਸ਼ ਹੋ ਕੇ ਪੂਰੀ ਤਰੀਕੇ ਨਾਲ ਅੱਜ ਵਿਦੇਸ਼ਾਂ ਨੂੰ ਰੁਖ ਕਰ ਰਿਹਾ ਹੈ। ਜਿਹੜੇ ਬਾਕੀ ਦੇ ਪ੍ਰਵਾਸੀ ਨੇ, ਉਹ ਸਾਡੇ Punjab 'ਚ ਆ ਰਹੇ ਨੇ। ਤੇ ਮੈਂ ਪਹਿਲਾਂ ਅਕਸਰ ਹੀ ਗੱਲ ਕਰਦਾ ਕਿ ਆਉਣ ਵਾਲੇ ਸਮੇਂ 'ਚ ਦੇਖਿਓ ਤੇ ਕਿਸੇ ਦਿਨ ਜਿਹੜੇ ਪ੍ਰਵਾਸੀ ਨੇ ਉਹੀ ਮੰਤਰੀ ਬਣੇ ਹੋਣੇ ਨੇ, ਉਹੀ ਪਟਵਾਰੀ ਬਣੇ ਹੋਣੇ ਨੇ, ਉਹੀ ਥਾਣੇਦਾਰ ਬਣੇ ਹੋਣੇ ਨੇ, ਤੇ ਸਾਡੇ ਪੰਜਾਬੀਆਂ ਦਾ ਹਾਲ ਕੀ ਹੋਊਗਾ? ਇਹ ਸਭ ਕਾਰਨ ਇਹਨਾਂ ਪਿੱਛੇ ਮੈਨੂੰ ਲੱਗਦਾ ਹੈ ਕਿ ਜਿਹੜੀ ਸਿਆਸੀ ਲਾਲਚ ਹੈ, ਕੁਰਸੀ ਦਾ ਲਾਲਚ ਹੈ, ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ।
ਬੋਲ ਰਿਹਾ।
ਜੀ।
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦੇ ਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਨਾਲ ਅਤੇ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੇ ਮੁੱਦਿਆਂ ਤੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।